ਕਾਮਯਾਬ ਰਹੇ, ਸਤਿਗੁਰਾਂ ਦਾ ਪਵਿੱਤਰ ਸੀਸ ਲੈ ਕੇ ਅੱਗੇ ਰਵਾਨਾ ਹੋਏ। ਸਤਿਗੁਰਾਂ ਨੇ ਧੜ ਦਾ ਸਸਕਾਰ ਕੀਤਾ। ਲੱਖੀ ਸ਼ਾਹ ਵਣਜਾਰੇ ਨੇ, ਭਾਵੇਂ ਪਹਿਰੇ ਲੱਗੇ ਹੋਏ ਸੀ, ਉਹਨਾਂ ਜ਼ਾਲਮਾਂ ਤੋਂ ਅੱਖ ਬਚਾ ਕੇ ਸਤਿਗੁਰਾਂ ਦੇ ਪਵਿੱਤਰ ਧੜ ਨੂੰ ਚੁੱਕਿਆ, ਆਪਣੇ ਘਰ ਲਿਜਾ ਕੇ ਘਰ ਨੂੰ ਅੱਗ ਲਗਾ ਦਿੱਤੀ, ਰੌਲਾ ਪਾ ਦਿੱਤਾ, ਲੋਕੋ ਮੇਰੇ ਘਰ ਨੂੰ ਅੱਗ ਲੱਗ ਗਈ। ਪਰ ਸਤਿਗੁਰਾਂ ਦੇ ਪਵਿੱਤਰ ਧੜ ਦਾ ਸਸਕਾਰ ਹੋਇਆ। ਸਾਡੇ ਦਰਮਿਆਨ ਥੋੜ੍ਹੇ ਸਮੇਂ ਵਿੱਚ ਹੀ ਬਹੁਤ ਹੀ ਚੜ੍ਹਦੀ ਕਲਾ ਵਾਲੇ ਸਿੰਘ, ਜਿਹੜੇ ਕਿਸਾਨੀ ਮੋਰਚੇ ਦੇ ਵਿੱਚ, ਸੰਘਰਸ਼ ਦੇ ਵਿੱਚ ਜਿਨ੍ਹਾਂ ਨੇ ਡਾਂਗਾਂ ਵੀ ਖਾਧੀਆਂ ਨੇ, ਜਿਹੜੇ ਜੂਝੇ ਨੇ, ਹਾਂ, ਆ ਗਏ ਬਾਬਾ ਜੱਗੀ ਸਿੰਘ ਜੀ। ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਉਸ ਸਮੇਂ ਇਹਨਾਂ ਦਾ ਸਿਰ ਪਾੜ ਗਿਆ ਸੀ, ਉਹਨਾਂ ਜ਼ਾਲਮਾਂ ਨੇ ਸਿਰ ਵਿੱਚ ਮਾਰੀ, ਪੱਗ ਲਹਿ ਗਈ, ਪਰ ਸਿੰਘ ਨੇ ਦਸਤਾਰ ਨਹੀਂ ਛੱਡੀ। ਤੁਸੀਂ ਸਾਰਿਆਂ ਨੇ ਵੇਖਿਆ ਹੋਣਾ ਫੇਸਬੁੱਕ ਤੇ ਬਾਈ ਦਾ ਚਿਹਰਾ, ਸਿੰਘ ਸਾਹਿਬ ਦਾ ਚਿਹਰਾ ਸਾਰਾ ਖੂਨ ਦੇ ਨਾਲ, ਚੋਲਾ ਲੱਥ-ਪੱਥ ਸੀ, ਪਰ ਦਸਤਾਰ ਨਹੀਂ ਛੱਡੀ ਗੁਰੂ ਕੇ ਸਿੰਘ ਨੇ। ਇਹ ਨੇ ਗੁਰੂ ਕੇ ਖਾਲਸੇ ਰੰਗਰੇਟੇ, ਗੁਰੂ ਕੇ ਬੇਟੇ ਬਾਬਾ ਜੱਗੀ ਸਿੰਘ ਜੀ ਪੰਧੇਰਾਂ ਵਾਲੇ। ਧੰਨ ਹੈ ਭਾਈ ਬਾਬਾ ਜੀ ਦੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਈ ਜੈਕਾਰਾ ਗੱਜ ਕੇ ਬੁਲਾਇਆ ਕਰੋ, ਐ ਨਾ ਕਰਿਆ ਕਰੋ। ਇਹ ਕੋਈ ਮਾੜੀ ਮੋਟੀ ਗੱਲ ਨਹੀਂ, ਅਸੀਂ ਡਰਦੇ ਉੱਥੇ ਜਾਂਦੇ ਨਹੀਂ। ਇਹਨਾਂ ਨੇ ਡਾਂਗਾਂ ਖਾਧੀਆਂ ਨੇ, ਮਾੜੀ ਮੋਟੀ ਗੱਲ ਨਹੀਂ। ਜੈਕਾਰਾ ਗੱਜ ਕੇ ਲਵਾਓ। ਮੈਂ ਗਜਾਊਂਗਾ ਉੱਚੀ ਆਵਾਜ਼ ਦੇ ਵਿੱਚ, ਉਹਨਾਂ ਨੂੰ ਸਹੁੰ ਲੱਗੇ ਰੰਗਰੇਟੇ ਗੁਰੂ ਕੇ ਬੇਟੇ ਦੀ, ਜਿਹੜਾ ਜੈਕਾਰੇ ਦੇ ਵਿੱਚ ਨਾ ਬੋਲੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂ, ਐ ਕੁਰਬਾਨੀ ਦਾ ਮੁੱਲ ਪੈਂਦਾ ਹੈ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਜੀ ਦਾ, ਜਿਨ੍ਹਾਂ ਨੇ ਸੰਘਰਸ਼ ਲੜਿਆ ਹੈ। ਇਹਨਾਂ ਯੋਧਿਆਂ ਦਾ ਨਾਂ ਲੈਂਦੇ ਹਾਂ ਆਪਾਂ ਰੋਜ਼, ਅਰਦਾਸ ਵਿੱਚ ਪੜ੍ਹਦੇ ਹਾਂ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਪਰ ਧਰਮ ਨਹੀਂ ਹਾਰਿਆ। ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਈ। ਇੱਥੇ ਥੋੜ੍ਹਾ ਜਿਹਾ ਗੌਰ ਕਰਿਓ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਈ, ਇਹ ਕਿਵੇਂ ਨਿਭ ਸਕਦੀ ਹੈ? ਸਿੱਖ ਦਾ ਇੰਨਾ ਪਿਆਰ ਹੋਣਾ ਚਾਹੀਦਾ ਭੈਣੋ, ਯਾਦ ਰੱਖਿਓ, ਜਿੰਨਾ ਸਮਾਂ ਸਿਰ ਦੇ ਉੱਪਰ ਕੇਸ ਨੇ, ਓਨਾ ਸਮਾਂ ਹੀ ਸਿੱਖ ਦੇ ਸਵਾਸ ਚੱਲਦੇ ਨੇ। ਜਦੋਂ ਸਿਰ ਤੋਂ ਕੇਸ ਲਹਿ ਗਏ, ਸਮਝ ਲਓ ਸਿੱਖ ਦੇ ਸਵਾਸ ਵੀ ਖਤਮ ਹੋ ਗਏ। ਇੰਨਾ ਪਿਆਰ ਹੋਣਾ ਚਾਹੀਦਾ ਹੈ। ਭਾਈ ਤਾਰੂ ਸਿੰਘ ਦੇ ਸਿਰ ਤੇ ਕੇਸ ਰਹੇ, ਉਹਨੇ ਇਹ ਨਹੀਂ ਮੰਨੀ, ਭਾਵੇਂ ਖੋਪਰੀ ਲਹਾ ਲਈ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਈ, ਉਹਨਾਂ ਸੂਰਬੀਰ ਬਹਾਦਰਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ, ਸ੍ਰੀ ਵਾਹਿਗੁਰੂ।
ਆਓ ਮੈਂ ਹੁਣ ਭਾਈ ਜੈਤਾ ਜੀ ਵੱਖ-ਵੱਖ ਪੜਾਵਾਂ ਤੋਂ ਹੁੰਦੇ ਹੋਏ ਬਾਗਪਤ ਤਰਾਵੜੀ ਪਹੁੰਚੇ। ਹੌਲੀ ਹੌਲੀ ਉਦੋਂ ਰਾਹ ਨਹੀਂ ਸੀ ਕੋਈ, ਝਾੜੀਆਂ ਮਲੇ ਸੀ, ਪਗਡੰਡੀਆਂ ਸੀ, ਉਹਨਾਂ ਦੇ ਵਿੱਚ ਦੀ ਨੰਗੇ ਪੈਰੀ ਭਾਈ ਸਾਹਿਬ ਜੀ ਦੇ ਪੈਰ ਸੁੱਜ ਗਏ ਸੀ, ਜਿਸਮ ਵਿੱਚੋਂ ਖੂਨ ਚੱਲ ਰਿਹਾ ਸੀ, ਜਾਮਾ ਲੀਰੋ ਲੀਰ ਹੋ ਗਿਆ ਸੀ। ਸਤਿਗੁਰਾਂ ਦਾ ਪਵਿੱਤਰ ਸੀਸ ਲੈ ਕੇ 15 ਨਵੰਬਰ ਨੂੰ ਕੀਰਤਪੁਰ ਸਾਹਿਬ ਵਿਖੇ ਪਹੁੰਚੇ। ਸਿੱਖਾਂ ਨੂੰ ਬੇਨਤੀ ਕੀਤੀ ਸਤਿਗੁਰਾਂ ਨੇ ਜਾ ਕੇ, ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਨ। ਸਤਿਗੁਰੂ ਜੀ, ਸਤਿਗੁਰਾਂ ਦਾ ਪਵਿੱਤਰ ਸੀਸ ਭਾਈ ਜੈਤਾ ਜੀ ਲੈ ਕੇ ਕੀਰਤਪੁਰ ਸਾਹਿਬ ਵਿਖੇ ਪਹੁੰਚ ਗਏ ਨੇ। ਪਾਲਕੀ ਸਾਹਿਬ ਲੈ ਕੇ ਸਾਰੀ ਸੰਗਤ ਕੀਰਤਪੁਰ ਸਾਹਿਬ ਵਿਖੇ ਪਹੁੰਚੀ। 16 ਨਵੰਬਰ ਨੂੰ ਸਤਿਗੁਰਾਂ ਦਾ ਪਵਿੱਤਰ ਸੀਸ ਪਾਲਕੀ ਵਿੱਚ ਰੱਖ ਕੇ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਵਿਖੇ ਲਿਆਂਦਾ ਗਿਆ। ਸੰਗਤਾਂ ਦਾ ਕਾਫੀ ਇਕੱਠ ਸੀ, ਸੰਗਤਾਂ ਦਰਸ਼ਨ ਕਰਨ ਲਈ ਉਤਾਵਲੀਆਂ ਸਨ ਔਰ ਬੈਰਾਗ ਵਿੱਚ ਸਨ। ਪਾਲਕੀ ਦੇ ਵਿੱਚੋਂ ਸਭ ਤੋਂ ਪਹਿਲਾਂ ਦਰਸ਼ਨ ਸੀਸ ਦੇ ਮਾਤਾ ਨਾਨਕੀ ਜੀ ਨੂੰ ਕਰਵਾਏ ਗਏ। ਕਿਉਂ? ਕਿਉਂਕਿ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਤੁਰਨ ਲੱਗੇ ਸਨ ਅਨੰਦਪੁਰ ਸਾਹਿਬ ਤੋਂ, ਸਾਰੀਆਂ ਸੰਗਤਾਂ ਨੇ ਵਾਰ-ਵਾਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕੀਤੇ। ਅੱਛਾ, ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਜਥਾ ਬਾਬਾ ਦੀਪ ਸਿੰਘ ਦਮਦਮੀ ਟਕਸਾਲ ਧਨੌਲਾ ਦੇ ਸਰਪ੍ਰਸਤ, ਉਹਨਾਂ ਨੂੰ ਬੇਨਤੀ ਹੈ, ਉਹ ਸਤਿਕਾਰਯੋਗ ਜੁਝਾਰੂ ਯੋਧੇ ਬਾਬਾ ਜੱਗੀ ਸਿੰਘ ਜੀ ਪੰਧੇਰਾਂ ਵਾਲੇ ਉਹਨਾਂ ਦਾ ਸਨਮਾਨ ਕਰਨਗੇ ਸਰੋਪੇ ਦੇ ਨਾਲ। ਬੋਲੇ ਸੋ ਨਿਹਾਲ। ਹਾਂ ਜੀ, ਬਹੁਤ ਖੁਸ਼ੀ ਦੀ ਗੱਲ ਹੈ, ਸਾਰਾ ਸਮੁੱਚਾ ਜਥਾ ਆਇਆ ਹੈ ਨਾਲ। ਅੱਛਾ, ਸਤਿ ਸ੍ਰੀ ਅਕਾਲ। ਸਾਡੇ ਤਾਂ ਕੋਈ ਗੱਲ ਨਹੀਂ ਜੀ, ਹੋਰ ਕਰ ਦਿਓ, ਕੋਈ ਗੱਲ ਹੀ ਨਹੀਂ, ਆਪਣਾ ਤਾਂ ਘਰ ਦਾ ਕੰਮ ਹੈ।